ਦੇਸ਼ ਦੇ ਵਿੱਚ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਮੰਕੀ ਪੌਕਸ ਨੇ ਸਰਕਾਰੀ ਚਿੰਤਾ ਵਧਾ ਦਿੱਤੀ ਹੈ ਅਤੇ ਇਸ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਲੁਧਿਆਣਾ ਸਣੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਿਹਤ ਵਿਭਾਗ ਨੂੰ ਅਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਇਸ ਦੇ ਤਹਿਤ ਸਿਹਤ ਵਿਭਾਗ ਵੱਲੋਂ ਮੰਕੀ ਪੌਕਸ ਨੂੰ ਲੈ ਕੇ ਨਿਗਰਾਨੀ ਵਧਾਉਣ ਲਈ ਕਿਹਾ ਗਿਆ ਹੈ। ਸਿਵਲ ਸਰਜਨ ਲੁਧਿਆਣਾ ਡਾਕਟਰ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਕੇਂਦਰ ਅਤੇ ਸੂਬਾ ਸਰਕਾਰ ਵੱਲੋਂ ਮੰਕੀ ਪੌਕਸ ਨੂੰ ਲੈ ਕੇ ਐਡਵਾਈਜ਼ਰੀ ਮਿਲੀ ਹੈ। ਐਡਵਾਈਜ਼ਰੀ ਜ਼ਿਲ੍ਹੇ ਦੇ ਸਾਰੇ ਹੀ ਸਰਕਾਰੀ ਹਸਪਤਾਲਾਂ ਦੇ ਇੰਚਾਰਜ ਨਾਲ ਸਾਂਝੀ ਕਰ ਦਿੱਤੀ ਗਈ ਹੈ ਅਤੇ ਨਿਰਦੇਸ਼ ਦਿੱਤੇ ਗਏ ਹਨ ਕਿ OPD ਵਿੱਚ ਆਉਣ ਵਾਲੇ ਮਰੀਜ਼ਾਂ ਦੀ ਨਿਗਰਾਨੀ ਰੱਖੀ ਜਾਵੇ, ਜਿਸ ਮੁਤਾਬਿਕ ਮੰਕੀ ਪੌਕਸ ਦੇ ਲੱਛਣ ਵਾਲੇ ਮਰੀਜ਼ਾਂ ਦੀ ਤੁਰੰਤ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਵੇ ਅਤੇ ਮਰੀਜ਼ ਦੀ ਜਾਂਚ ਕੀਤੀ ਜਾਵੇ। ਉਹਨਾਂ ਨੇ ਦੱਸਿਆ ਕਿ ਮੰਕੀ ਪੌਕਸ ਦੇ ਲੱਛਣ ਦੌਰਾਨ ਸਰੀਰ ਦੇ ਦਾਗ ਅਤੇ ਰੈਸ਼ਿਜ਼ ਉੱਭਰ ਆਉਂਦੇ ਹਨ। ਇਹ ਚਿਹਰੇ ਤੋਂ ਸ਼ੁਰੂ ਹੋ ਕੇ ਸਰੀਰ ਦੇ ਬਾਕੀ ਹਿੱਸਿਆਂ ਵਿੱਚ ਫੈਲਦਾ ਹੈ। ਇਸ ਦੇ ਨਾਲ ਹੀ ਬੁਖਾਰ ਅਤੇ ਜ਼ੁਕਾਮ ਵਿੱਚ ਸ਼ਿਕਾਇਤ ਰਹਿੰਦੀ ਹੈ। ਇਸ ਤੋਂ ਇਲਾਵਾ ਸਰੀਰ ਦਰਦ, ਨਸਾਂ ਦੇ ਵਿੱਚ ਦਰਦ, ਥਕਾਵਟ ਆਦਿ ਲੱਛਣ ਲੋਕਾਂ ਵਿੱਚ ਰਹਿੰਦੇ ਹਨ। ਉਹਨਾਂ ਨੇ ਦੱਸਿਆ ਕਿ ਪਹਿਲਾਂ ਇਹ ਜਾਨਵਰਾਂ ਤੋਂ ਇਨਸਾਨਾਂ ਵਿੱਚ ਫੈਲਦੀ ਸੀ, ਲੇਕਿਨ ਹੁਣ ਇਨਸਾਨਾਂ ਤੋਂ ਇਨਸਾਨਾਂ ਤੱਕ ਫੈਲਦੀ ਹੈ। ਇਸ ਸਬੰਧ ਵਿੱਚ ਸਿਵਲ ਹਸਪਤਾਲ ਵਿੱਚ ਖਾਸ ਤੌਰ ਤੇ ਬੈੱਡ ਅਲਾਟ ਵੀ ਕੀਤੇ ਗਏ ਹਨ।
ਮਾਈਸੈਲਫ ਡਾਕਟਰ, ਮੇਰਾ ਨਾਮ ਡਾਕਟਰ ਪ੍ਰਦੀਪ ਮੋਹਿੰਦਰਾ, ਸਿਵਲ ਸਰਜਨ ਲੁਧਿਆਣਾ।
ਜੀ। ਜੀ ਸਰ, ਮੰਕੀ ਪੌਕਸ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਸਭ ਤੋਂ ਪਹਿਲਾਂ ਲੁਧਿਆਣਾ ਕਾਫੀ ਆਬਾਦੀ ਪੱਖੋਂ ਦੇਖਿਆ ਪੰਜਾਬ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ, ਤੇ ਕੀ ਹਦਾਇਤਾਂ ਤੁਹਾਨੂੰ ਮਿਲੀਆਂ ਨੇ ਜਿਹੜੀਆਂ ਕਿੱਥੋਂ?
ਦੇਖੋ, ਸਰਕਾਰ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ, ਉਹਨਾਂ ਨੇ ਇਹ ਦੱਸਿਆ ਵੀ ਜੇ ਇੱਦਾਂ ਦੇ ਸਿੰਪਟਮ ਹੋਣ ਜਿੱਦਾਂ ਕਿ ਫੀਵਰ, ਰੈਸ਼, ਲਿੰਫ ਨੋਡ ਦੀ ਇਨਲਾਰਜਮੈਂਟ, ਜਿੱਦਾਂ ਗਲੇ 'ਚ ਗੱਠਾਂ ਬਣ ਜਾਂਦੀਆਂ ਜਾਂ ਕਿਤੇ ਵੀ ਬੋਡੀ 'ਤੇ ਗੱਠਾਂ ਬਣ ਜਾਂਦੀਆਂ, ਇਹ ਮੌਂਕੀ ਪੌਕਸ ਦੇ ਲੱਛਣ ਹੋ ਸਕਦੇ ਆ। ਅਤੇ ਸਰਕਾਰ ਨੇ ਇਹ ਹਦਾਇਤਾਂ ਜਾਰੀ ਕੀਤੀਆਂ ਕਿ ਮੇਨਲੀ ਤਾਂ ਜਿਹੜੀ ਕਿਸੇ ਦੀ ਵੀ ਟਰੈਵਲ ਹਿਸਟਰੀ ਹੈਗੀ ਹੈ ਨਾ ਅਫਰੀਕਨ ਕੰਟਰੀਜ਼ 'ਚ, ਤਾਂ ਉਹ ਜੇ ਇੱਦਾਂ ਦੇ ਸਿੰਪਟਮ ਨਾਲ ਕੋਈ ਪੇਸ਼ੈਂਟ ਆਉਂਦਾ ਤਾਂ ਉਹਦਾ ਇਲਾਜ ਕਰਨਾ ਜ਼ਰੂਰੀ ਹੈ, ਉਹਨੂੰ ਆਈਸੋਲੇਸ਼ਨ 'ਚ ਰੱਖਣਾ ਜ਼ਰੂਰੀ ਹੈ।
ਤੇ ਤੁਸੀਂ ਇਸ ਲਈ ਕੋਈ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ ਸਿਹਤ ਵਿਭਾਗ ਵੱਲੋਂ?
ਸਾਡੇ ਸਿਹਤ ਵਿਭਾਗ ਵੱਲੋਂ ਇਹਦੇ ਪ੍ਰਬੰਧ ਕੀਤੇ, ਜਿੱਦਾਂ ਮੋਹਾਲੀ ਏਅਰਪੋਰਟ ਹੈ, ਉਹਦੇ 'ਚ ਸਿਵਲ ਹੋਸਪਿਟਲ 'ਚ ਅਲੱਗ ਇੱਕ ਵਾਰਡ ਬਣਾਇਆ ਗਿਆ। ਅਸੀਂ ਵੀ ਇੱਥੇ ਸਿਵਲ ਹੋਸਪਿਟਲ ਲੁਧਿਆਣਾ 'ਚ ਇਹਦੇ ਲਈ 5 ਬੈੱਡ ਜਿਹੜੇ ਡਿਮਾਰਕੇਟ ਕੀਤੇ ਆ, ਇੱਕ ਇਹਦਾ ਆਈਸੋਲੇਸ਼ਨ ਵਾਰਡ ਬਣਾ ਦਿੱਤਾ।
ਜੀ ਸਰ, ਲੁਧਿਆਣਾ ਕਾਫੀ ਆਬਾਦੀ ਹੈਗੀ ਹੈ, ਤੁਹਾਡੇ ਹੈਲਥ ਸੈਂਟਰ ਵੀ ਹੈਗੇ ਨੇ, ਤੁਸੀਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਦਿੱਤੀ ਕਿ ਜੇ ਕੋਈ ਇਹਦਾ ਸਿੰਪਟਮ ਆਉਂਦਾ ਹੈ ਰਿਪੋਰਟ ਕੀਤੀ ਜਾਵੇ ਹੈੱਡ ਆਫਿਸ ਨੂੰ?
ਹਾਂਜੀ, ਬਿਲਕੁਲ ਕਿਹਾ। ਜਿੰਨੇ ਵੀ ਜਿਹੜੇ ਸਾਡੇ ਸਪੈਸ਼ਲਿਸਟ ਡਾਕਟਰਸ ਹੈ, ਉਹਨਾਂ ਕੋਲ ਕੋਈ ਵੀ ਇੱਦਾਂ ਦਾ ਕੇਸ ਆਉਂਦਾ ਜਿਹਦੇ 'ਚ ਇਹ ਹਿਸਟਰੀ ਹੋਵੇ ਕਿ ਟਰੈਵਲ ਹਿਸਟਰੀ ਹੋਵੇ ਅਤੇ ਨਾਲ ਇਹ ਸਿੰਪਟਮਸ ਹੋਣ, ਤਾਂ ਉਹਨਾਂ ਨੂੰ ਇਮੀਡੀਏਟਲੀ ਰਿਪੋਰਟ ਕਰੋ ਉਹਨਾਂ ਦੇ।
ਇੱਕ ਕਿਹਾ ਜਾ ਰਿਹਾ ਸੈਲਫ ਆਈਸੋਲੇਸ਼ਨ ਵੀ ਹੈਗਾ ਕੁਛ 21 ਤੋਂ 6 ਤੋਂ 21 ਦਿਨ ਦਾ, ਇਹ ਕੀ ਮਾਮਲਾ ਸੀ?
ਆਈਸੋਲੇਸ਼ਨ ਇਹ ਸੈਲਫ ਲਿਮਟਿੰਗ ਹੈ ਡਿਜ਼ੀਜ਼ ਵੀ ਆਪਣੇ ਆਪ ਠੀਕ ਹੋਣ ਵਾਲਾ ਹੈ। ਜੇ ਨਹੀਂ ਠੀਕ ਹੁੰਦਾ ਕੋਈ ਵੀ ਪੇਸ਼ੈਂਟ, ਪਹਿਲਾਂ ਤਾਂ ਉਹਨੂੰ ਆਈਸੋਲੇਸ਼ਨ 'ਚ ਰੱਖਾਂਗੇ। ਜੇ ਨਹੀਂ ਠੀਕ ਹੁੰਦਾ, ਉਹਨੂੰ ਅਕੋਰਡਿੰਗਲੀ ਟਰੀਟਮੈਂਟ, ਜਿੱਦਾਂ ਵੀ ਉਹਨੂੰ ਸਿੰਪਟਮ ਜਿਹੜੇ ਹੈ, ਸਿੰਪਟਮੈਟਿਕ ਟਰੀਟਮੈਂਟ ਹੈ, ਨਾਲ ਉਹਦੇ ਐਂਟੀਵਾਇਰਲ ਡਰੱਗਸ ਦਿੱਤੀਆਂ ਜਾ ਸਕਦੀਆਂ।
ਤੇ ਸਰ, ਇਹਦੇ ਲਈ ਵੱਖਰੇ ਵਾਰਡ ਬਣਾਏ ਗਏ?
ਇਹ ਹਾਂਜੀ, ਬਿਲਕੁਲ, ਲੁਧਿਆਣਾ ਸਿਵਲ ਹਸਪੀਟਲ 'ਚ ਅਸੀਂ ਬਣਾਇਆ ਹੈ। ਉਹ ਪੰਜ ਬੈੱਡ ਇਹਦੇ ਲਈ ਬਿਲਕੁਲ ਸੈਪਰੇਟ ਰੱਖੇ ਆ, ਆਈਸੋਲੇਸ਼ਨ ਦੇ ਰੱਖੇ ਆ।
ਤੇ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਕੋਈ ਵੀ ਇਸ ਤਰ੍ਹਾਂ ਦੀ ਹਿਸਟਰੀ ਨਾਲ ਪੇਸ਼ੈਂਟ ਆਉਂਦਾ ਹੈ ਤਾਂ ਉਹ ਇਮੀਡੀਏਟਲੀ ਰਿਪੋਰਟ ਕਰੋ, ਨੇੜੇ ਦੇ ਹੈਲਥ ਸੈਂਟਰ ਨੂੰ ਰਿਪੋਰਟ ਕਰੋ, ਸਾਡੇ ਆਫਿਸ 'ਚ ਰਿਪੋਰਟ ਕਰੋ, ਤਾਂ ਜੋ ਅਸੀਂ ਉਹਦਾ ਟਰੀਟਮੈਂਟ ਵੀ ਕਰ ਸਕੀਏ ਤੇ ਉਹਨੂੰ ਅਕੋਰਡਿੰਗਲੀ ਹੋਰ ਵੀ ਜਿਹੜੀਆਂ ਉਹਦੇ ਫੈਮਿਲੀ ਮੈਂਬਰਸ ਵੀ ਪ੍ਰੋਟੈਕਟਿਡ ਰਹਿਣ, ਆਲੇ ਦੁਆਲੇ ਵੀ ਉਹ ਜਿਹੜੇ ਲੋਕ ਹੈ ਪ੍ਰੋਟੈਕਟਿਡ ਰਹਿਣ। ਕਿਉਂਕਿ ਪਹਿਲਾਂ ਤਾਂ ਇਹਦਾ ਦੇਖੋ, ਇਹ ਐਨੀਮਲਸ ਤੋਂ ਹਿਊਮਨਸ ਨੂੰ ਹੁੰਦਾ ਸੀ, ਜਿਹੜਾ ਇਹਨੂੰ ਜ਼ੂਨੋਟਿਕ ਡਿਜ਼ੀਜ਼ ਕਹਿੰਦੇ ਆ, ਲੇਕਿਨ ਹੁਣ ਹਿਊਮਨ ਟੂ ਹਿਊਮਨ we transmission ਇਹਦੀ ਹੋ ਜਾਂਦੀ ਹੈ। ਜਿੱਦਾਂ ਕੋਈ ਵੀ ਓਰਲ ਕੰਟੈਕਟ ਹੈ ਜਾਂ ਕੋਈ ਮਿਊਕਸ ਮੈਂਬਰੇਨ ਦਾ ਕੰਟੈਕਟ ਹੈ, ਕੋਈ ਸੈਕਸੁਅਲ ਕੰਟੈਕਟ ਹੈ, ਉਹਦੇ ਨਾਲ ਵੀ ਇਹ ਹੋ ਸਕਦਾ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇਹਦੇ ਬਾਰੇ ਅਵੇਅਰਨੈਸ ਰੱਖਣ। ਜੇ ਕੋਈ ਵੀ ਇੱਦਾਂ ਦੇ ਸਿੰਪਟਮ ਨਾਲ ਆਉਂਦਾ ਹੈ, ਜਿਹਦੀ ਹਿਸਟਰੀ ਹੋਵੇ, ਟਰੈਵਲ ਹਿਸਟਰੀ ਹੋਵੇ, ਤਾਂ ਉਹ ਸਾਨੂੰ ਜ਼ਰੂਰ ਦੱਸੋ ਇਹਦੇ ਬਾਰੇ।